ਸਾਨੂੰ ਇਟਲੀ ਨੇ ਦਿੱਤਾ ਕੁੜੇ ਬਹੁਤ ਕੁਝ ਰਾਹ ਤੇ, India ਸਾਈਕਲ ਸੀ ਇੱਥੇ ਕੁੜੇ ਬੀਮਰਾਂ ਤੇ ਆ ਗਏ। ਲਗਭਗ ਪਿਛਲੇ 15 ਦਿਨਾਂ ਤੋਂ ਤੁਸੀਂ ਸਭ ਨੇ ਇਹ ਗਾਣਾ ਸੋਸ਼ਲ ਮੀਡੀਆ ਤੇ ਸੁਣਿਆ ਵੀ ਆ ਤੇ ਕੋਈ ਵਿਰਲਾ ਹੀ ਹੋਵੇਗਾ ਜਿਸ ਨੇ ਇਸ Song ਦੇ ਉੱਤੇ ਰੀਲ ਨਾ ਬਣਾਈ ਹੋਵੇ ਜਾਂ ਇੰਸਟਾ ਤੇ ਜਾਂ ਟਿਕਟੌਕ ਤੇ ਸ਼ੇਅਰ ਨਾ ਕੀਤਾ ਹੋਵੇ। ਬਹੁਤ ਸਾਰੀਆਂ ਲੋਕਾਂ ਨੇ ਗਾਣਾ ਸੁਣਿਆ ਜ਼ਰੂਰ ਆ, ਇਹ ਗਾਣੇ ਦਾ ਆਨੰਦ ਵੀ ਬਹੁਤ ਮਾਣਿਆ। ਮੈਨੂੰ ਆਪ ਨੂੰ ਬਹੁਤ ਚੰਗਾ ਲੱਗਾ ਜਿਹੜੇ ਵਿੱਚ ਬੋਲ ਸੀਗੇ, ਅਸੀਂ ਬੈਰਗਮੋ ਰਹੀਏ, ਆ ਕੇ ਰੋਮਾ ਫਨ ਕਰਦੇ। ਸੋ ਬਹੁਤ ਕੁਝ ਸੀ ਗਾਣੇ ਦੇ ਵਿੱਚ ਸੁਣਨ ਨੂੰ ਤੇ ਵੇਖਣ ਨੂੰ। ਸੋ ਇਹ ਗਾਣਾ ਕਿਸੇ ਨੇ ਗਾਇਆ, ਇਹ ਕਿਸੇ ਨੂੰ ਨਹੀਂ ਪਤਾ, ਇਟਲੀ ਦਾ ਹੀ ਹੋਣਹਾਰ ਇੱਕ ਗਾਇਕ ਆ ਜਿਹਨੇ ਗਾਇਆ। ਸਾਰਿਆਂ ਦੀ ਚਾਹਨਾ ਹੋਵੇਗੀ ਕਿ ਉਹਨੂੰ ਆਪਾਂ ਵੇਖੀਏ, ਉਹਨੂੰ ਆਪਾਂ ਮਿਲੀਏ। ਸੋ ਅੱਜ ਮੈਂ ਉਸ ਗਾਇਕ ਨੂੰ ਆਪਣੇ Europe news TV ਦੇ ਜ਼ਰੀਏ ਤੁਹਾਡੇ ਰੂਬਰੂ ਪੇਸ਼ ਕਰਨ ਜਾ ਰਿਹਾ। ਸੋ ਮੇਰੀ ਮੁਰਾਦ ਆ ਇਸ ਗਾਣੇ ਨੂੰ ਗਾਉਣ ਵਾਲੇ ਗੌਰਵ ਤੋਂ। ਸੋ ਮੇਰੇ ਖੱਬੇ ਹੱਥ ਗੌਰਵ ਜੀ, ਤੁਹਾਨੂੰ Europe news TV ਦੇ ਵਿਹੜੇ ਆਇਆਂ ਨੂੰ ਜੀ ਆਇਆਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿੱਦਾਂ ਬਣਿਆ ਇਹ ਗਾਣਾ?
ਇਹ ਗਾਣਾ ਐਕਸੀਡੈਂਟਲੀ ਬਣਿਆ ਜੀ, ਸੋਚ ਕੇ ਨਹੀਂ ਬਣਾਇਆ ਸੀਗਾ।
ਜੀ।
ਤੇ ਜਦੋਂ ਬਣਿਆ, ਜਦੋਂ ਅਸੀਂ ਪਾਇਆ, ਲੋਕਾਂ ਦਾ ਰਿਸਪੌਂਸ ਬਹੁਤ ਹੀ ਜ਼ਿਆਦਾ ਇਹਨੂੰ ਵਧੀਆ ਆਇਆ ਗਾਣੇ ਤੇ।
ਸੋ ਇੱਕ ਵਾਰੀ ਨਾ ਗਾ ਕੇ ਸੁਣਾਓ ਮਾੜਾ ਜਿਹਾ, ਮੈਂ ਬਹੁਤ ਕੁਝ ਪੁੱਛਣਾ, ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ। ਮੈਂ ਚਾਹਾਂਗਾ ਕਿ ਪਹਿਲਾਂ ਇੰਟਰਸਟ ਬਣਾਇਆ ਜਾਵੇ ਸ਼ੁਰੂਆਤ ਦੇ ਵਿੱਚ।
ਜਿਹੜਾ ਅੰਤਰਾ ਇਹਦਾ ਵਾਇਰਲ ਗਿਆ ਸੀ, ਜਿਹੜਾ ਸਾਰਿਆਂ ਨਾਲੋਂ ਵਧੀਆ ਅੰਤਰਾ ਆਇਆ, ਉਹ ਸੀਗਾ, ਓ ਸਾਨੂੰ ਇਟਲੀ ਨੇ ਦਿੱਤਾ ਕੁੜੇ ਬਹੁਤ ਕੁਝ ਰਾਹ ਤੇ, India ਸਾਈਕਲ ਸੀ ਇੱਥੇ ਕੁੜੇ ਬੀਮਰਾਂ ਤੇ ਆ ਗਏ, ਕਦੇ ਚੱਪਲਾਂ ਸੀ ਪੈਰਾਂ ਵਿੱਚ ਯੀਜ਼ੀ, ਹੁਣ ਨੇ ਕਮਾਈ ਯੂਰੋਆਂ ਚ India ਦੇ ਲੱਖਾਂ ਚ।
ਓ ਸਾਨੂੰ ਇਟਲੀ ਨੇ ਦਿੱਤਾ ਕੁੜੇ ਬਹੁਤ ਕੁਝ ਰਾਹ ਤੇ, India ਸਾਈਕਲ ਸੀ ਇੱਥੇ ਕੁੜੇ ਬੀਮਰਾਂ ਤੇ ਆ ਗਏ, ਕਦੇ ਚੱਪਲਾਂ ਸੀ ਪੈਰਾਂ ਵਿੱਚ ਯੀਜ਼ੀ, ਹੁਣ ਨੇ ਕਮਾਈ ਯੂਰੋਆਂ ਚ India ਦੇ ਲੱਖਾਂ ਚ ਕਮਾਉਂਦੇ। ਸਾਨੂੰ ਬੈਰਗਮੋ ਜੱਚੇ ਰੋਮਾ ਫਨ ਕਰੀਦਾ, 8 ਘੰਟਿਆਂ ਦੀ ਡਿਊਟੀ ਯਾਰਾਂ ਨਾਲ ਮਿਲੀਦਾ, ਕਦੇ ਸੁਪਨੇ।
ਬਹੁਤ ਮੁਬਾਰਕ ਸਭ ਤੋਂ ਪਹਿਲਾਂ ਇਹ ਐਡਾ ਸੋਹਣਾ ਗਾਣਾ ਗਾਉਣ ਦੇ ਲਈ।
ਧੰਨਵਾਦ ਜੀ ਬਹੁਤ ਬਹੁਤ।
ਇਹ ਪੰਜਾਬੀ ਸੰਗੀਤ ਇੰਡਸਟਰੀ ਨੂੰ ਹੋ ਕੀ ਗਿਆ? ਪਿਛਲੇ 1.5-2 ਸਾਲਾਂ ਤੋਂ ਇਟਲੀ ਤੇ ਬਹੁਤ ਸਾਰੇ ਗਾਣੇ ਆ ਰਹੇ ਆ, ਇਹ ਵੀ ਰਾਜ਼ ਖੋਲ੍ਹੋ, ਕਿਉਂ ਇੰਨੇ ਇਟਲੀ ਤੇ ਗਾਣੇ ਆ ਰਹੇ ਆ?
ਸੋ ਮੈਨੂੰ ਲੱਗਦਾ ਕਿ ਆਰਟਿਸਟ ਇਟਲੀ ਦੇ ਵਿੱਚ ਬਹੁਤ ਨੇ, ਹੌਲੀ ਹੌਲੀ ਉਹ ਵੀ ਆਪਣੇ ਇਟਲੀ ਦਾ ਨਾਮ ਵੀ ਵਿੱਚ ਲੈਂਦੇ ਆ। ਆਪਾਂ ਅਕਸਰ ਸੁਣਦੇ ਹਾਂ ਕੈਨੇਡਾ, ਅਮਰੀਕਾ ਦਾ ਨਾਮ ਆਪਾਂ ਅਕਸਰ ਸੁਣਦੇ ਹਾਂ। ਇਟਲੀ ਦੇ ਵਿੱਚ ਵੀ ਆਰਟਿਸਟ ਹੈਗੇ ਨੇ, ਪਰ ਉਹਨਾਂ ਨੂੰ ਇੰਨੀ ਲਾਈਮਲਾਈਟ ਨਹੀਂ ਮਿਲਦੀ। ਸੋ ਇਸ ਕਰਕੇ ਹੁਣ ਜਦੋਂ ਆ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ ਵੀ ਅਸੀਂ ਇਟਲੀ ਤੋਂ ਆ, ਜਾਂ ਆਪਣੇ ਇੱਕ ਹਿਸਾਬ ਦਾ ਰਿਪਰੈਜ਼ੈਂਟ ਕਰ ਰਹੇ ਨੇ ਇਟਲੀ ਨੂੰ।
ਨਹੀਂ, ਜੇ ਇਟਲੀ ਤੋਂ ਹਟ ਕੇ ਗੱਲ ਕਰੀਏ ਤੇ ਮੈਂ ਬਹੁਤ ਸਾਲ ਪਿੱਛੇ ਜਾਵਾਂ ਤੇ ਤਰਸੇਮ ਜੱਸੜ ਨੇ ਬੜੇ ਵੱਡੇ ਪੱਧਰ ਤੇ ਪ੍ਰੋਪਰ ਇਟਾਲੀਅਨ ਬੋਲ ਕੇ ਇੱਕ ਗਾਣਾ ਗਾਇਆ ਹੋਇਆ ਵਾ। ਉਹਨੇ ਇੱਕ ਕੁੜੀ ਨੂੰ ਸਲਾਹਿਆ ਤੇ ਮੋਰੇ ਮੀਓ ਕਿਆ ਇਟਾਲੀਅਨ ਦਾ ਲਫ਼ਜ਼ ਆ। ਹਾਂਜੀ। ਹੋਰ ਵੀ ਬਹੁਤ ਸਾਰੇ ਪੰਜਾਬੀ ਕਲਾਕਾਰਾਂ ਦੇ ਗਾਣੇ ਆਏ, ਕਿ ਇੱਕ ਟ੍ਰੈਂਡ ਬਣ ਜਾਂਦਾ ਵੀ ਆਪਾਂ ਇਸ ਦੇਸ਼ ਦਾ ਨਾਂ ਜ਼ਰੂਰ ਲੈਣਾ।
ਹਾਂਜੀ, ਟ੍ਰੈਂਡ ਵੀ ਆਪਾਂ ਕਹਿ ਸਕਦੇ ਹਾਂ, ਟ੍ਰੈਂਡ ਵੀ ਹੋ ਸਕਦਾ ਇਸ ਚੀਜ਼ ਨੂੰ ਲੈ ਕੇ। ਬਾਕੀ ਸਾਡੀ ਤਾਂ ਇੱਦਾਂ ਦੀ ਕੋਈ ਟ੍ਰੈਂਡ ਵਾਲੀ ਕੋਈ ਚੀਜ਼ ਨਹੀਂ ਸੀਗੀ। ਅਸੀਂ ਜਿੱਥੇ ਰਹਿੰਦੇ ਹਾਂ ਉਸ ਚੀਜ਼ ਨੂੰ ਰਿਪਰੈਜ਼ੈਂਟ ਕਰਨਾ, ਆਪਣੇ ਮੁਲਕ ਨੂੰ ਜਿਹਨੇ ਸਾਨੂੰ ਇੰਨਾ ਕੁ ਦਿੱਤਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਗਾਣੇ ਦੇ ਵਿੱਚ ਲਿਖੀਆਂ, ਉਹ ਸਾਰੀਆਂ ਇੱਕ ਹਿਸਾਬ ਦੀਆਂ ਸੱਚੀਆਂ ਹੀ ਨੇ। ਸੋ ਆਪਾਂ ਮੇਰੇ ਇਕੱਲੇ ਨੂੰ ਨਹੀਂ, ਬਾਕੀ ਹੋਰ ਜਾਣਿਆਂ ਦੀ ਇਹੀ ਸਟੋਰੀ ਆ ਜੋ ਕਿ ਮੈਂ ਗਾਣੇ ਦੇ ਵਿੱਚ ਬਿਆਨ ਕੀਤੀ।
ਗੌਰਵ, ਇੱਕ ਛੋਟੀ ਜਿਹੀ ਗੱਲ ਹੋਰ ਦੱਸੋ ਵੀ ਇਹ ਅਚਾਨਕ ਤੁਹਾਨੂੰ ਲੱਗਾ ਕਿ ਜਿਹੜੀ ਚੀਜ਼ ਹੈ ਵਾਇਰਲ ਹੋ ਜੂਗੀ ਜਾਂ ਸੋਚ ਸਮਝ ਕੇ ਗਾਣਾ ਬਣਾਇਆ ਗਿਆ ਸੀਗਾ? ਇਹਨੂੰ ਬਾਅਦ ਚ ਤੁਸੀਂ ਅਫੀਸ਼ੀਅਲ ਵੀ ਪਾਇਆ YouTube ਤੇ।
ਵਾਇਰਲ ਤਾਂ ਮੈਨੂੰ ਨਹੀਂ ਪਤਾ ਸੀਗਾ ਵੀ ਇੰਨਾ ਹੋ ਜਾਊਗਾ ਵਾਇਰਲ ਕਿ ਹਰੇਕ ਦੇ ਮੂੰਹ ਤੇ ਚੜੂਗਾ ਇਹ ਗਾਣਾ। ਸੋ ਜਦੋਂ ਅਸੀਂ ਬਣਾਇਆ ਸੀ ਉਦੋਂ ਤਾਂ ਕੋਈ ਸੋਚ ਨਹੀਂ ਸੀ ਇਦਾਂ ਦੀ ਕਿ ਗਾਣਾ ਇੰਨਾ ਹਿੱਟ ਹੋ ਜਾਊਗਾ। ਸੋ ਜਦੋਂ ਗਾਣਾ ਪਾਇਆ, ਟਿਕਟੌਕ ਤੇ ਪਾਇਆ ਸੀਗਾ ਪਹਿਲਾਂ, ਤੇ ਉਸ ਤੋਂ ਬਾਅਦ ਇੰਸਟਾਗ੍ਰਾਮ ਤੇ ਪਾਇਆ, ਤੇ ਉਸ ਤੋਂ ਬਾਅਦ ਲੋਕਾਂ ਦਾ ਰਿਸਪੌਂਸ ਦੇਖ ਕੇ ਫਿਰ ਅਸੀਂ ਗਾਣਾ ਪੂਰਾ ਤਿਆਰ ਕਰਨੇ ਦੀ ਕਿਹਾ ਵੀ ਅਸੀਂ ਪੂਰਾ ਕਰਦੇ ਹਾਂ ਇਹਨੂੰ ਤਿਆਰ ਹੁਣ, ਕਿ ਵਧੀਆ ਲੋਕਾਂ ਦਾ ਰਿਸਪੌਂਸ ਵਧੀਆ ਆ ਰਿਹਾ। ਸੋ ਪੂਰੇ ਗਾਣੇ ਨੂੰ ਵੀ ਲੋਕਾਂ ਨੇ ਵਧੀਆ ਪਿਆਰ ਦਿੱਤਾ ਜੀ।
ਗੌਰਵ, ਇਹ ਗਾਣਾ ਜਿਹੜਾ ਵਾ ਦੱਸਿਆ ਜ਼ਰੂਰ ਆ, ਪਰ ਬਣਿਆ ਕਿੱਦਾਂ? ਅਚਨਚੇਤ ਬਣਿਆ ਜਾਂ ਸੋਚ ਕੇ ਬਣਾਇਆ ਗਿਆ ਸੀ?
ਇਹ ਅਚਨਚੇਤ ਹੀ ਬਣਿਆ ਜੀ। ਮੁੰਡਾ ਇੱਕ ਚੀਮਾ ਬਾਈ ਆ ਨਾਮ ਮੁੰਡੇ ਦਾ, ਉਹਦਾ ਮੈਂ ਗਾਣਾ ਸੁਣਦਾ ਸੀ, ਉਹਦਾ ਗਾਣਾ ਰੀਸੈਂਟ ਰਿਲੀਜ਼ ਹੋਇਆ ਸੀਗਾ। ਸੋ ਉਹਦੇ ਉੱਤੇ ਮੈਂ ਬੋਲ ਲਿਖਣ ਦੀ ਕੋਸ਼ਿਸ਼ ਕੀਤੀ ਸੀ, ਬਸ ਇਟਲੀ ਨੂੰ ਲਾਈਨਾਂ ਪਾ ਕੇ ਵਿੱਚ। ਮੈਂ ਗਰੋਸਰੀ ਲੈਣ ਗਿਆ ਹੋਇਆ ਸੀਗਾ ਸਮਾਨ ਘਰ ਦੇ ਲਈ, ਤੇ ਉੱਤੇ ਬੈਠੇ ਬੈਠੇ ਨੇ ਮੈਂ ਲਿਖਿਆ, ਘਰੇ ਆ ਕੇ ਮੈਂ ਰਿਕਾਰਡ ਕੀਤਾ, ਹੋਮ ਸਟੂਡੀਓ ਮੇਰਾ, ਤੇ ਉੱਥੇ ਆ ਕੇ ਰਿਕਾਰਡ ਕੀਤਾ। 10-15 ਮਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ ਇਕਾਤਰਾ ਬਣਾ ਕੇ ਟਿਕਟੌਕ ਤੇ ਵੀਡੀਓ ਜਿਹੀ ਛੋਟੀ ਜਿਹੀ ਬਣਾ ਕੇ ਤੇ ਉਹ ਪਾ ਦਿੱਤਾ ਸੀਗਾ ਜੀ।
ਉਸ ਤੋਂ ਬਾਅਦ ਚ ਫਿਰ ਰਿਸਪੌਂਸ ਕਿੱਦਾਂ ਦਾ ਆਇਆ?
ਰਿਸਪੌਂਸ ਤਾਂ ਥੋੜੇ 3-4 ਘੰਟਿਆਂ ਦੇ ਵਿੱਚ ਹੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਈ ਸੀਗੀ। ਲਾਈਕ ਬਹੁਤ ਆ ਰਹੇ ਸੀਗੇ, ਵੀਡੀਓ ਸ਼ੇਅਰ ਬਹੁਤ ਹੋ ਰਹੀ ਸੀ, ਲੋਕ ਰੀਲਾਂ ਬਹੁਤ ਜ਼ਿਆਦਾ ਬਣਾਉਣ ਲੱਗੇ ਸੀਗੇ ਇਹਦੇ ਤੇ। ਸੋ ਇੱਕ ਦਿਨ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ 70-80 ਹਜ਼ਾਰ ਵਿਊ ਟਿਕਟੌਕ ਤੇ ਹੋ ਗਿਆ ਸੀਗਾ, ਤੇ ਇੰਸਟਾਗ੍ਰਾਮ ਤੇ ਵੀ ਪਾਈ ਸੀਗੀ ਮੈਂ, ਉੱਥੇ ਵੀ ਇਹੀ ਸੀਗਾ ਕਿ ਬਹੁਤ ਹੀ ਜ਼ਿਆਦਾ ਉੱਥੇ ਵੀ ਵਾਇਰਲ ਹੋਈ, ਉੱਥੇ ਵੀ ਲੋਕਾਂ ਨੇ ਰੀਲਾਂ ਬਣਾਈਆਂ, ਸਾਰਿਆਂ ਨੇ ਸ਼ੇਅਰ ਕੀਤਾ। ਮੈਨੂੰ ਬਹੁਤ ਸਾਰੇ ਮੈਸੇਜਸ ਆਏ ਵੀ ਬਹੁਤ ਵਧੀਆ ਬਾਈ, ਵੀ ਗਾਣਾ ਸਾਡਾ ਬਹੁਤ ਵਧੀਆ ਲੱਗਾ।
ਬਹੁਤ ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੋਏਗਾ। ਕਿੱਦਾਂ ਲੱਗਾ, ਕੀ ਲੱਗਾ ਵੀ ਮਿਹਨਤ ਦਾ ਮੁੱਲ ਮੁੜ ਆਇਆ ਜਾਂ ਅਚਨਚੇਤ ਹੀ ਹੋ ਗਿਆ ਸਾਰਾ ਕੁਝ?
ਮਿਹਨਤ ਦਾ ਮੁੱਲ ਵੀ ਮੁੜਿਆ ਜੀ, ਬਾਕੀ ਅਚਨਚੇਤ ਵੀ ਹੋਈਆਂ ਚੀਜ਼ਾਂ, ਕਿਉਂਕਿ ਸਾਰਿਆਂ ਲੋਕਾਂ ਨੇ ਮੈਸੇਜ ਕੀਤੇ, ਇੰਨੇ ਮੈਸੇਜ ਆਏ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਮੇਰਾ ਕੰਮ ਹੈ ਨਾ। ਲੋਕਾਂ ਨੇ ਕਿਹਾ ਵੀ ਬਹੁਤ ਵਧੀਆ ਤੁਹਾਡਾ ਕੰਮ ਆ, ਵੀ ਇੱਦਾਂ ਲੱਗਾ ਰਹੇ, ਹੌਸਲਾ ਅਫਜ਼ਾਈ ਕੀਤੀ ਮੇਰੀ, ਤਾਂ ਮੈਨੂੰ ਵੀ ਉਹ ਚੀਜ਼ਾਂ ਬਹੁਤ ਚੰਗੀਆਂ ਲੱਗੀਆਂ। ਗਾਣਾ ਅਚਨਚੇਤ ਹੀ ਬਣਿਆ ਸੀਗਾ, ਸੋ ਪਰ ਵਧੀਆ ਲੋਕਾਂ ਨੂੰ ਪਸੰਦ ਆਇਆ, ਸੋ ਇਸ ਗੱਲ ਦੀ ਖੁਸ਼ੀ ਆ ਬਹੁਤ ਬਹੁਤ।
ਸੋ ਜਦੋਂ ਮੈਂ ਆ ਰਿਹਾ ਸੀ ਤੇ ਤੁਹਾਡੇ ਫਾਦਰ ਸਾਹਿਬ ਦੱਸ ਰਹੇ ਕਿ ਜਿਹੜੀ ਗਾਇਕੀ ਆ ਉਹ ਤੁਹਾਡੇ ਖੂਨ ਵਿੱਚ ਆ। ਹੋਰ ਕੌਣ ਕੌਣ ਗਾਉਂਦਾ ਤੁਹਾਡੇ ਪਰਿਵਾਰ ਚੋਂ?
ਮੈਨੂੰ ਪਹਿਲਾਂ ਤਾਂ ਜੀ ਇਹਨਾਂ ਚੀਜ਼ਾਂ ਦੀ ਪਤਾ ਨਹੀਂ ਸੀਗਾ, ਮੈਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਸੀਗੀ। ਜਦੋਂ ਮੈਂ ਡੈਡੀ ਹੁਣਾਂ ਨੂੰ ਮਿਲਿਆ, ਉਹ ਜਦੋਂ ਪਹਿਲਾਂ ਮੈਂ India ਸੀਗਾ ਜੀ, ਜਦੋਂ ਮੈਂ ਇੱਧਰ ਆਇਆ ਇਟਲੀ ਦੇ ਵਿੱਚ, ਫਿਰ ਮੈਨੂੰ ਡੈਡੀ ਹੁਣਾਂ ਨੇ ਇਸ ਗਾਇਕੀ ਬਾਰੇ ਦੱਸਿਆ ਵੀ ਸਾਡੇ ਪਰਿਵਾਰ ਦੇ ਵਿੱਚ ਕਿੰਨੇ ਟਾਈਮ ਤੋਂ ਪੁਰਾਣੀ ਚੱਲੀ ਜਾ ਰਹੀ ਆ। ਸੋ ਮੇਰੇ ਦਾਦਾ ਜੀ ਸੀਗੇ, ਉਹ ਢਾਡੀ ਜਥੇ ਨਾਲ ਉਹਨਾਂ ਨੇ ਬਹੁਤ ਟਾਈਮ ਗਾਇਆ। ਤੇ ਉਸ ਤੋਂ ਬਾਅਦ ਮੇਰੇ ਡੈਡੀ ਜੀ ਨੇ ਤੇ ਬਾਕੀ ਹੋਰ ਵੀ ਫੈਮਿਲੀ ਦੇ ਵਿੱਚ ਕਾਫੀ ਮੈਂਬਰ ਨੇ ਜਿਹੜੇ ਗਾਇਕੀ ਵੱਲ ਸੀਗੇ, ਤੇ ਡੈਡੀ ਜੀ ਹੁਣਾਂ ਵੱਲੋਂ ਮੈਨੂੰ ਇਹ ਚੀਜ਼ਾਂ ਗਿਫਟ ਮਿਲੀਆਂ। ਸੋ ਉਹਨਾਂ ਚੀਜ਼ਾਂ ਦੇ ਕਰਕੇ ਹੀ ਮੈਂ ਗਾਣੇ ਗੁਣੇ ਗਾਉਣਾ ਜੀ।
ਜਦੋਂ ਆਪਾਂ ਗਾਇਕੀ ਦੀ ਗੱਲ ਕਰਦੇ ਆ ਨਾ, ਬਹੁਤ ਸਾਰੇ ਕਲਾਕਾਰਾਂ ਦੇ ਪਿੱਛੇ ਨਾਂ ਦੇ ਨਾਲ ਕੋਈ ਨਾ ਕੋਈ ਤਖੱਲਸ ਜ਼ਰੂਰ ਹੁੰਦਾ।
ਹਾਂਜੀ।
ਜੇ ਮੈਂ ਗੱਲ ਕਰਾਂ ਰਣਜੀਤ ਬਾਵਾ, ਰਣਜੀਤ ਮਣੀ, ਬਚਨ ਬੇਦਲ, ਮਤਲਬ ਹਰ ਮਸ਼ਹੂਰ ਹਸਤੀ ਦੇ ਪਿੱਛੇ ਕੋਈ ਨਾ ਕੋਈ ਉਹਦਾ ਜਿਹੜਾ ਇੱਕ ਸਰਨੇਮ ਆ, ਉਹ ਜ਼ਰੂਰ ਹੁੰਦਾ ਵਾ।
ਹਾਂਜੀ।
ਤੁਸੀਂ ਇਕੱਲਾ ਹੀ ਗੌਰਵ ਦੇ ਨਾਲ ਅੱਗੇ ਜਾਣਾ ਚਾਹੁੰਦੇ ਆ ਕੋਈ, ਜਾਂ ਭਵਿੱਖ 'ਚ ਸੋਚਿਆ ਕਿ ਕੋਈ ਪਿੱਛੇ ਤਖੱਲਸ ਚਾਹੀਦਾ ਵਾ, ਜਾਂ ਕਿਉਂ ਨਹੀਂ ਲਾਇਆ?
ਇਹ ਮੈਂ ਜੀ ਗੌਰਵ ਤੋਂ ਹੀ ਸ਼ੁਰੂ ਕੀਤਾ ਸੀਗਾ ਤੇ ਮੁੜ ਕੇ ਇਹ ਚੀਜ਼ ਮੈਨੂੰ ਹਮੇਸ਼ਾ ਮੇਰੇ ਦਿਮਾਗ 'ਚ ਇੱਕ ਵਾਰੀ ਸਵਾਲ ਤਾਂ ਆਉਂਦਾ ਆ ਕਦੇ ਨਾ ਕਦੇ ਕਿ ਪਿੱਛੇ ਕੁਛ ਹੋਣਾ ਚਾਹੀਦਾ ਗੌਰਵ ਦੇ ਨਾਲ, ਪਰ ਉਹ ਮੈਨੂੰ ਕੋਈ ਚੀਜ਼ ਉਹਦੇ ਪਿੱਛੇ ਰਲ ਵਧੀਆ ਜਾਂ ਮੇਰੀ ਲਾਈਫ ਦੇ ਵਿੱਚ ਕੋਈ ਉਹਦਾ ਮੋਟਿਵ ਹੋਵੇ ਚੀਜ਼ ਦਾ, ਕੋਈ ਮਤਲਬ ਹੋਵੇ ਉਸਦਾ। ਸੋ ਇਸ ਕਰਕੇ ਜਦ ਤੱਕ ਉਹ ਮਿਲਦੀ ਨਹੀਂ, ਮੈਂ ਤਾਂ ਗੌਰਵ ਦੇ ਨਾਲ ਹੀ ਅੱਗੇ ਜਾਣਾ ਚਾਹੂੰਗਾ ਜੀ।
ਮਤਲਬ ਹੱਲੇ ਕੋਈ ਮਿਲੀ ਹੀ ਨਹੀਂ ਜਿਹਦੇ ਨਾਂ ਪਿੱਛੇ ਲੱਗ ਸਕੇ?
ਹਾਂਜੀ, ਸਰਨੇਮ ਮੈਂ ਲਾ ਸਕਦਾ, ਪਰ ਉਹ ਕਾਫੀ ਕਾਮਨ ਆ ਸਾਰਿਆਂ ਦੇ ਵਿੱਚ ਹੀ, ਸੋ ਇਸ ਕਰਕੇ ਮੈਂ ਉਹ ਲਾਉਣਾ ਨਹੀਂ ਚਾਹੁੰਦਾ। ਸੋ ਕੋਈ ਚੀਜ਼ ਇੱਦਾਂ ਦੀ ਮਿਲੇ ਜਿਹੜੀ ਮੈਨੂੰ ਰਿਪਰੈਜ਼ੈਂਟ ਕਰਦੀ ਹੋਵੇ, ਜਿੱਥੋਂ ਮੈਂ ਆਇਆ ਉੱਥੋਂ ਉਹਨੂੰ ਰਿਪਰੈਜ਼ੈਂਟ ਕਰਦੀ ਹੋਵੇ, ਉਹ ਚੀਜ਼ ਮੈਂ ਜ਼ਰੂਰ ਅੱਗੇ ਜਾ ਕੇ ਪਾਉਣਾ ਚਾਹੂੰਗਾ। ਪਰ ਜੇ ਫਿਲਹਾਲ ਆਪਾਂ ਗੱਲ ਕਰੀਏ ਤਾਂ ਗੌਰਵ ਹੀ ਰੱਖਿਆ ਹੋਇਆ ਜੀ।
ਤੁਹਾਨੂੰ ਅਧੂਰਾ ਜਿਹਾ ਨਹੀਂ ਲੱਗਦਾ ਇਕੱਲਾ ਗੌਰਵ?
ਹਾਂਜੀ, ਅਧੂਰਾ ਤਾਂ ਲੱਗਦਾ ਆ, ਪਰ ਉਹ ਕੀ ਕਰੀਏ ਜੀ, ਉਹ ਚੀਜ਼ ਲੱਭਦੀ ਨਹੀਂ ਜਿਹੜੀ ਪਿੱਛੇ ਆ ਸਕੇ ਉਹਦੇ। ਪਹਿਲਾਂ ਵੀ ਮੇਰੇ ਬਹੁਤ ਗਾਣੇ ਆ ਚੁੱਕੇ ਆ ਜੀ, ਉਹਨਾਂ ਵਿੱਚੋਂ ਕੁਛ ਸੀਗਾ ਹਵੇਲੀ, RR mafia, try ਮਾਰਦੀ, ਇੱਕ EP ਕੀਤੀ ਸੀ ਮੈਂ, ਵਰਲਡ ਵਾਈਡ EP ਉਹਦਾ ਨਾਮ ਸੀਗਾ। ਸੋ ਗਾਣੇ ਤਾਂ ਬਹੁਤ ਆ ਚੁੱਕੇ ਆ ਜੀ ਪਹਿਲਾਂ ਹੀ।
ਜਿਹੜਾ ਕੋਈ ਗਾਣਾ ਦਿਲ ਨੂੰ ਬਹੁਤ ਪਸੰਦ ਆ, ਜਿਹਨੂੰ ਗਾ ਕੇ ਸਕੂਨ ਮਿਲਦਾ, ਉਹਦੇ ਬੋਲ ਹੋ ਜਾਣ।
ਇੱਕ ਮੇਰਾ ਗਾਣਾ ਸੀਗਾ ਜੀ ਹਵੇਲੀ ਨਾਮ ਗਾਣੇ ਦਾ, ਉਹ ਗਾਣੇ ਦੇ ਬੋਲ ਸੀਗੇ ਇਦਾਂ ਕਿ ਓ ਤੇਰੇ ਅਪਾਰਟਮੈਂਟ ਜਿੰਨੇ ਥਾਂ 'ਚ ਘੋੜੀਆਂ ਕੁੜੇ, ਜੈਪੁਰ ਦੇ ਨੀ ਮਹਿਲਾਂ ਜਿੱਡੀ ਹਵੇਲੀ ਸੋਹਣੀਏ। ਹੋ ਤੇਰੇ ਅਪਾਰਟਮੈਂਟ ਜਿੰਨੇ ਥਾਂ 'ਚ ਘੋੜੀਆਂ ਕੁੜੇ, ਜੈਪੁਰ ਦੇ ਨੀ ਮਹਿਲਾਂ ਜਿੱਡੀ ਹਵੇਲੀ ਸੋਹਣੀਏ। ਮਿੱਟੀ ਨਾਲ ਜੁੜੇ ਮਿੱਟੀ ਵਿੱਚ ਰਹਿਣ ਨੀ, Punjab ਦੇ ਆ ਭੰਨੇ ਸਰਕਾਰਾਂ ਪੈਰ ਨੀ। ਜਿਨ੍ਹਾਂ ਸਾਡਿਆਂ ਮੁਸੀਬਤਾਂ ਨੂੰ ਧੱਕੇ ਮਾਰੇ ਆ, ਉਹ ਸਾਡੇ ਹੀ ਆ ਗੌਰਵ ਆ, ਕੋਈ ਸੁਣ ਗੈਰ ਨੀ। ਉਹ ਸਾਡੇ ਮੁੱਛਾਂ ਵਾਲੇ ਚੱਲਦੇ ਰਿਵਾਜ ਮੁੱਢ ਤੋਂ, ਮੁੱਛਾਂ ਵਾਲੇ ਚੱਲਦੇ ਰਿਵਾਜ ਮੁੱਢ ਤੋਂ, ਨਾ ਲਾ ਕੇ ਜ਼ੀਰੋ ਬਣੇ ਚਿਕਨੀ ਚਮੇਲੀ ਸੋਹਣੀਏ। ਉਹ ਤੇਰੇ ਅਪਾਰਟਮੈਂਟ ਜਿੰਨੇ ਥਾਂ 'ਚ ਘੋੜੀਆਂ ਕੁੜੇ, ਜੈਪੁਰ ਦੇ ਨੀ ਮਹਿਲਾਂ ਜਿੱਡੀ ਹਵੇਲੀ ਸੋਹਣੀਏ। ਹੋ ਤੇਰੇ ਅਪਾਰਟਮੈਂਟ ਜਿੰਨੇ ਥਾਂ 'ਚ ਘੋੜੀਆਂ ਕੁੜੇ, ਜੈਪੁਰ ਦੇ ਨੀ ਮਹਿਲਾਂ ਜਿੱਡੀ ਹਵੇਲੀ ਸੋਹਣੀਏ।
ਗੌਰਵ, ਜਦੋਂ ਕੁ ਤੋਂ ਮੈਂ ਸੁਰਤ ਸੰਭਾਲੀ ਆ, ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਇਹੀ ਦੇਖਿਆ ਕਿ ਕੁੜੀਆਂ ਤੇ ਜ਼ਿਆਦੇ ਗਾਣੇ ਬਣਦੇ ਆ। ਜਿੱਦਾਂ ਹੁਣ ਤੁਸੀਂ ਵੀ ਗਾਇਆ, ਕੁੜੀ ਨੂੰ ਮਿਹਣਾ ਜਿਹਾ ਮਾਰਿਆ ਵੀ ਜਿੱਡਾ ਕੁ ਤੇਰਾ ਘਰ ਆ, ਓਡੀ ਕੁ ਸਾਡੀ ਹਵੇਲੀ ਆ।
ਹਾਂਜੀ।
ਇਹ ਜਿਹੜੀ ਪੰਜਾਬੀ ਗਾਇਕੀ, ਇਹਦਾ ਦਾਇਰਾ ਉੱਥੇ ਕੁੜੀਆਂ ਦੇ ਦੁਆਲੇ ਦੁਆਲੇ ਜਿਹਾ ਕਿਉਂ ਘੁੰਮੀ ਜਾਂਦਾ?
ਇਸ ਸਵਾਲ ਦਾ ਜਵਾਬ ਤਾਂ ਮੇਰੇ ਕੋਲ ਇੰਨਾ ਜ਼ਿਆਦਾ ਵਧੀਆ ਨਹੀਂ ਹੈ ਮੈਂ ਦੇ ਸਕਦਾ, ਮੇਰੀ ਇੰਨੀ ਸਮਝ ਨਹੀਂ ਹੈਗੀ। ਸੋ ਜਿੱਦਾਂ ਦਾ ਕੁਛ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਚੱਲਦਾ ਆਉਂਦਾ, ਆਪਾਂ ਉੱਦਾਂ ਦੀ ਕੋਸ਼ਿਸ਼ ਕਰੀਦਾ ਵੀ ਉੱਦਾਂ ਦੀ ਕਰਨੇ ਦੀ ਕੋਸ਼ਿਸ਼ ਕਰੀਏ ਚੀਜ਼ਾਂ ਨੂੰ। ਜਿੱਦਾਂ ਹੁਣ ਕਮਰਸ਼ੀਅਲ ਗਾਣੇ ਨੇ, ਕਈ ਕਮਰਸ਼ੀਅਲ ਨੇ, ਹੁਣ ਜਿੱਦਾਂ ਇਹ ਕਮਰਸ਼ੀਅਲ ਸੀਗਾ ਗਾਣਾ, ਕੋਈ ਹੋਰ ਆਪਾਂ ਕੀਤਾ ਆ, ਧਾਰਮਿਕ ਵੀ ਕੀਤੇ ਆ ਸਾਰੇ। ਸੋ ਹਰੇਕ ਦਾ ਪੱਖ ਜਿਹਾ ਰੱਖਣੇ ਦੀ, ਕੋਈ ਕੁੜੀਆਂ ਲਈ ਵੱਲੋਂ ਵੀ ਕੀਤੇ ਆ, ਕੋਈ ਮੁੰਡਿਆਂ ਵੱਲੋਂ ਵੀ ਕੀਤੇ ਆ। ਸੋ ਇਹੀ ਆ ਚੀਜ਼ ਇਹਦੇ ਪਿੱਛੇ, ਕੋਈ ਐਦਾਂ ਨਹੀਂ ਹੈਗਾ ਕਿ ਅਸੀਂ ਕੁੜੀ ਨੂੰ ਮਿਹਣਾ ਮਾਰ ਰਹੇ ਜਾਂ ਕੁਛ ਉੱਦਾਂ ਦੀ ਚੀਜ਼। ਇਹ ਚੀਜ਼ਾਂ ਜਿੱਦਾਂ ਚੱਲੀਆਂ ਆਉਂਦੀਆਂ, ਕਮਰਸ਼ੀਅਲ ਜਿੱਦਾਂ ਦੇ ਗਾਣੇ ਚੱਲਦੇ ਆ, ਸੋ ਅਸੀਂ ਉੱਦਾਂ ਦੇ ਪ੍ਰੋਵਾਈਡ ਕਰਨੇ ਲੋਕਾਂ ਨੂੰ ਵਧੀਆ ਸਮਝਦੇ ਆ ਜੀ।
ਕਿਹੜੇ ਸਿੰਗਰ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਗਾਉਣਾ ਸ਼ੁਰੂ ਕੀਤਾ ਸੀ?
ਕੋਈ ਵੀ ਮੈਂ ਨਾਮ ਤਾਂ ਨਹੀਂ ਲੈਣਾ ਚਾਹੂੰਗਾ ਕਿਸੇ ਦਾ, ਕਿਉਂਕਿ ਮੈਂ ਕੋਈ ਇੱਕ ਸਿੰਗਰ ਤੋਂ ਨਹੀਂ ਪ੍ਰਭਾਵਿਤ ਹੋਇਆ। ਸਾਰੇ ਜੋ ਵੀ ਵਧੀਆ ਵਧੀਆ ਕੰਮ ਕਰਦੇ ਨੇ, ਸੋ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਗਾਣਾ ਸ਼ੁਰੂ ਕੀਤਾ। ਸੋ ਜਿਹੜੇ ਪੁਰਾਣੇ ਸਿੰਗਰ ਸੀ ਉਹ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ, ਜਿੱਦਾਂ ਮਨਮੋਹਨ ਵਾਰਸ ਹੋਣੀ ਹੋ ਗਏ, ਦੇਬੀ ਮਖਸੂਸਪੁਰੀਆ, ਇਹਨਾਂ ਨੂੰ ਮੈਂ ਜ਼ਿਆਦਾ ਸੁਣਦਾ ਕਿਉਂਕਿ ਇਹਨਾਂ ਦੀ ਗਾਇਕੀ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ ਜੀ।
ਸੋ ਆਪਾਂ ਗੱਲ ਨੂੰ ਅੱਗੇ ਤੋਰਦੇ ਜਾਈਏ ਤੇ ਫਿਊਚਰ ਕੀ ਆ? ਬੜਾ ਸੋਹਣਾ ਰਿਸਪੌਂਸ ਮਿਲਿਆ ਸੋਸ਼ਲ ਮੀਡੀਆ ਤੇ।
ਹਾਂਜੀ।
ਬੜਾ ਤੁਸੀਂ ਦੱਸਿਆ ਕਿ 2 ਤੋਂ ਵੱਧ ਮਿਲੀਅਨ ਦੇ ਕਰੀਬ ਜਿਹੜੇ ਵੱਖ-ਵੱਖ ਪਲੇਟਫਾਰਮਾਂ ਤੇ ਵਿਊ ਹੋਏ ਆ, ਸ਼ੇਅਰਿੰਗ ਹੋਈ ਆ।
ਹਾਂਜੀ।
ਇੱਕ ਐਜ਼ ਏ ਸਿੰਗਰ ਇਟਲੀ ਦੇ ਵਿੱਚ ਫਿਊਚਰ ਕੀ ਆ? ਕਿਉਂਕਿ ਜਦੋਂ ਨਾ ਮੈਂ ਪੁਰਾਤਨ ਵੇਲੇ ਦੀ ਗੱਲ ਕਰਾਂ, ਜਦੋਂ ਅਸੀਂ ਪੱਤਰਕਾਰੀ ਸ਼ੁਰੂ ਕੀਤੀ India ਤੋਂ, ਉਦੋਂ ਕਿਸੇ ਕਲਾਕਾਰ ਦੀ 20,000 ਦੇ ਕਰੀਬ ਕੈਸਟ ਵਿਕ ਜਾਂਦੀ ਸੀ ਨਾ ਪਿੰਡਾਂ 'ਚ।
ਹਾਂਜੀ।
ਤਾਂ ਮੋਹਰ ਲੱਗ ਜਾਂਦੀ ਸੀ ਵੀ ਬੰਦਾ ਰੋਟੀਏ ਪੈ ਗਿਆ, ਬੰਦਾ ਕਾਮਯਾਬ ਹੋ ਗਿਆ।
ਹਾਂਜੀ।
ਫਿਊਚਰ ਕੀ ਆ? 2 ਮਿਲੀਅਨ ਬਹੁਤ ਹੁੰਦੇ ਆ।
ਆਪਾਂ ਜੇ ਪੁਰਾਣੇ ਟਾਈਮ ਦੀ ਗੱਲ ਕਰੀਏ, ਉਦੋਂ ਇਹ ਚੀਜ਼ਾਂ ਸ਼ਾਇਦ ਜ਼ਿਆਦਾ ਹੋ ਸਕਦੀਆਂ, ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਨੰਬਰ ਆਉਣੇ ਕੋਈ ਮੁਸ਼ਕਿਲ ਨਹੀਂ ਹੈਗੀ। ਜੇ ਤੁਹਾਡੀ ਕੋਈ ਚੀਜ਼ ਵਧੀਆ ਹੈ, ਤੁਸੀਂ ਚੱਲ ਜਾਂਦੇ ਹੋ, ਪਰ ਤੁਹਾਨੂੰ ਉਹ ਤੋਂ ਅਗਲਾ ਸਟੈਪ ਜਿਹੜਾ ਪੱਟਣਾ ਆ, ਉਹ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਜੀ। ਸੋ ਜੇ ਆਪਾਂ ਗੱਲ ਕਰੀਏ ਗਾਣੇ ਦੇ ਵਿੱਚ, ਜੇ ਤੁਹਾਡਾ ਇੱਕ ਕੋਈ ਚੀਜ਼ ਇੱਦਾਂ ਦੀ ਵਾਇਰਲ ਹੋ ਗਈ, ਜਿੱਦਾਂ ਹੁਣ ਆਪਣੀ ਰੀਲ ਵਾਇਰਲ ਹੋ ਗਈ ਆ, ਸੋ ਆਪਾਂ ਨੂੰ ਹੁਣ ਜਿਹੜਾ ਅਗਲਾ ਗਾਣਾ ਆਉਣਾ ਆ, ਉਹਦੇ ਤੇ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਲੋਕਾਂ ਦੀ ਹੁਣ ਸਾਡੇ ਤੇ ਆਸ ਆ ਇੱਕ ਵੀ ਇਹ ਜੇ ਗਾਊਗਾ ਤਾਂ ਵਧੀਆ ਚੀਜ਼ ਕਰੂਗਾ ਨਾ ਅੱਗੇ। ਸੋ ਆਪਣਾ ਫਿਊਚਰ ਦੇ ਵਿੱਚ ਇਹੀ ਆ ਕਿ ਆਪਾਂ ਵਧੀਆ ਕੰਮ ਕਰੀਏ ਅੱਗੇ ਅੱਗੇ, ਬਾਕੀ ਚੱਲਣਾ ਨਹੀਂ ਚੱਲਣਾ ਉਹ ਤਾਂ ਜੀ ਲੋਕਾਂ ਦੇ ਹੱਥ ਵੱਸ ਆ ਜੀ।
ਕੁਛ ਸੋਚਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਸੱਪ ਕੱਢਣਾ?
ਗਾਣੇ ਤਾਂ ਬਹੁਤ ਨੇ ਜੀ ਕਰਨੇ ਵਾਲੇ। ਸੋ ਲੋਕਾਂ ਦੇ ਹਿਸਾਬ ਨਾਲ ਵੀ ਜਿਹੜੇ ਹਿਸਾਬ ਦੇ ਅਸੀਂ ਜਿੱਦਾਂ ਦੇ ਚੱਲਦੇ ਹੁੰਦੇ ਆ ਗਾਣੇ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਉਹਦੇ ਤੋਂ ਥੋੜ੍ਹਾ ਜਿਹਾ ਡਿਫਰੈਂਟ ਕਰੀਏ। ਉਹਦੇ ਵਿੱਚ ਐਂ ਹੋ ਸਕਦਾ ਕਿ ਲੋਕ ਸਾਨੂੰ ਅਪਣਾਉਣ ਨਾ ਇੰਨੀ ਛੇਤੀ ਉਹਨਾਂ ਗਾਣਿਆਂ ਕਰਕੇ, ਪਰ ਆਪਾਂ ਹਮੇਸ਼ਾ ਇੱਦਾਂ ਕੋਸ਼ਿਸ਼ ਕਰੀਦੀ ਆ ਕਿ ਕੋਈ ਵੀ ਚੀਜ਼ ਆਪਾਂ ਕਾਪੀ ਪੇਸਟ ਕਰਕੇ ਨਾ ਕਿਸੇ ਪਾਸਿਓਂ ਕਿਸੇ ਗਾਣੇ 'ਚ ਪਾ ਦਈਏ। ਸੋ ਗਾਣੇ ਬਥੇਰੇ ਪਏ ਨੇ ਤੇ ਹੌਲੀ ਹੌਲੀ ਮਿਹਨਤ ਕਰੀ ਜਾਂਦੇ ਆ, ਤੇ ਜਦੋਂ ਵੀ ਟਾਈਮ ਅੱਗੇ ਆਊਗਾ ਤਾਂ ਆਪਾਂ ਇਸੇ ਮਹੀਨੇ ਦੇ ਐਂਡ ਦੇ ਵਿੱਚ ਇੱਕ ਗਾਣਾ ਹੋਰ ਰਿਲੀਜ਼ ਕਰਨੇ ਦਾ ਸੋਚਿਆ ਜੀ।
ਲਿਖਦੇ ਵੀ ਆਪ ਹੀ ਹੋ?
ਹਾਂਜੀ, ਲਿਖਦੇ ਵੀ ਆਪ ਹੀ ਆ ਜੀ।
ਇਹ ਲਿਖਣ ਦੀ ਆਮਦ ਕਿੱਥੋਂ ਹੁੰਦੀ ਆ?
ਲਿਖਣ ਦੀ ਆਮਦ ਬਸ ਐਂ ਹੀ ਆ ਜੀ, ਜੋ ਚੀਜ਼ਾਂ ਆਪਾਂ ਦੇਖਦੇ ਹਾਂ, ਜੋ ਚੀਜ਼ਾਂ ਆਪਾਂ ਸੁਣਦੇ ਹਾਂ, ਉਹਨਾਂ ਨੂੰ ਦੇਖ ਕੇ, ਉਹਨਾਂ ਤੋਂ ਸਿੱਖ ਕੇ, ਉਹਨਾਂ ਤੋਂ ਕੋਈ ਚੀਜ਼ ਚੰਗੀ ਲੈ ਲਈਏ, ਉਹਨਾਂ ਤੋਂ ਕੋਈ ਚੀਜ਼ ਮਾੜੀ ਲੈ ਲਈਏ, ਉਹਨਾਂ ਚੋਂ ਚੀਜ਼ਾਂ ਚੋਂ ਆਪਾਂ ਉਹਨਾਂ ਦਾ ਮਿਲਾਪ ਕਰਕੇ ਇੱਕ ਗਾਣਾ ਬਣਾ ਦਿੰਦੇ ਆ ਜੀ। ਕੋਈ ਆਮਦ ਸਪੈਸੀਫਿਕਲੀ ਇੱਦਾਂ ਨਹੀਂ ਕਹਿ ਸਕਦਾ ਕਿ ਮੈਨੂੰ ਆਮਦ ਹੋਈ ਜੀ, ਇੱਦਾਂ ਕੀਤਾ, ਮੈਂ ਉੱਦਾਂ ਕੀਤਾ, ਇਹ ਗੱਲਾਂ ਨਹੀਂ ਹੈਗੀਆਂ ਜੀ।
ਜੇ ਮੈਂ ਗੱਲ ਕਰਾਂ ਜਿੱਥੇ ਗਾਇਕੀ ਦਾ ਜਿਹੜਾ ਦਾਇਰਾ ਵਾ ਜਾਂ ਗਾਇਕੀ ਗਾਉਣ ਦੇ ਜਿਹੜੇ ਸਲੀਕੇ ਆ ਉਹ ਬਦਲੇ ਆ।
ਹਾਂਜੀ।
ਤੇ ਮੈਨੂੰ ਲੱਗਦਾ ਕਿ ਗੀਤਕਾਰੀ 'ਚ ਵੀ ਬਹੁਤ ਕੁਝ ਬਦਲ ਗਿਆ। ਜਦੋਂ ਪੁਰਾਤਨ ਗੱਲ ਕਰਦੇ ਆ ਤਾਂ ਉਦੋਂ ਇਹ ਹੁੰਦੇ ਸੀ, ਗਾਣਾ ਉਹ ਲਿਖਦਾ ਹੁੰਦਾ ਸੀ ਕਿ ਜਿਹਨੂੰ ਕਹਿ ਦੇਣਾ ਵੀ ਇਹ ਅੰਦਰੋਂ ਟੁੱਟ ਗਿਆ ਜਾਂ ਇਹਨੇ ਕਿਤੇ ਇਸ਼ਕ ਚੋਂ ਘਾਟਾ ਵਾਧਾ ਖਾਧਾ।
ਹਾਂਜੀ।
ਖਾਸ ਕਰਕੇ ਜਦੋਂ ਧਰਮਪ੍ਰੀਤ ਵਰਗੇ ਕਲਾਕਾਰ, ਹਰਦੇਵ ਮਾਹੀ ਨੰਗਲ ਵਰਗੇ ਗਾਉਂਦੇ ਸੀ ਨਾ, ਤੇ ਲੋਕ ਇਹ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੂੰ ਕੋਈ ਸੱਟ ਲੱਗੀ ਆ।
ਹਾਂਜੀ। ਹਾਂਜੀ।
ਕੀ ਹੁਣ ਵੀ ਕੁਝ ਉਦਾਂ ਦਾ ਹੀ ਆ ਜਾਂ ਜੋ ਸਮਾਜ 'ਚ ਹੋ ਰਿਹਾ ਉਹ ਆਪਾਂ ਉੱਕਰ ਦਿੰਨੇ ਆ?
ਦੇਖੋ, ਸੁਣੀਆਂ ਤਾਂ ਚੀਜ਼ਾਂ ਮੈਂ ਵੀ ਇੱਦਾਂ ਹੀ ਆ ਜੀ ਕਿ ਦਿਲ ਟੁੱਟਿਆ ਹੋਣਾ ਚਾਹੀਦਾ ਇਹ ਚੀਜ਼ਾਂ, ਪਰ ਮੈਨੂੰ ਲੱਗਦਾ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਜੇ ਤੁਸੀਂ ਵਧੀਆ ਆਪਣੀ ਕੋਈ ਚੀਜ਼ ਲਿਖਣੀ ਚਾਹੁੰਦੇ ਹੋ, ਤੁਸੀਂ ਵਧੀਆ ਪੜ੍ਹੀਆਂ ਚੀਜ਼ਾਂ ਆ, ਸੋ ਮੈਨੂੰ ਲੱਗਦਾ ਕਿ ਦਿਲ ਟੁੱਟਿਆ ਇੱਕ ਜ਼ਿਆਦਾ ਜ਼ਰੂਰੀ ਨਹੀਂ ਆ ਲਿਖਣ ਵਾਸਤੇ। ਸੋ ਤੁਸੀਂ ਬਸ ਆਪਣੇ ਕੰਮ ਦੇ ਪ੍ਰਤੀ ਮਿਹਨਤ ਕਰੋ, ਜਿਹੜਾ ਤੁਸੀਂ ਕੋਈ ਲਿਖਣੀ ਚਾਹੁੰਦੇ ਹੋ। ਜੇ ਕੋਈ ਚੀਜ਼ ਲਿਖਣੀ ਆ ਤਾਂ ਤੁਹਾਨੂੰ ਪਹਿਲਾਂ ਪੜ੍ਹਨਾ ਪੈਣਾ। ਹੁਣ ਅਸੀਂ ਬਹੁਤਾ ਤਾਂ ਨਹੀਂ ਪੜ੍ਹਦੇ, ਪਰ ਜਿੰਨਾ ਵੀ ਕੁਛ ਅਸੀਂ ਸਿੱਖੀ ਦਾ ਆਲੇ ਦੁਆਲੇ, ਉਸ ਹਿਸਾਬ ਦੇ ਹਿਸਾਬ ਆਪਾਂ ਲਿਖ ਦਈਦਾ। ਇਹ ਦਿਲ ਟੁੱਟੇ ਵਾਲੀਆਂ ਗੱਲਾਂ ਤਾਂ ਜੀ ਸਾਡੇ ਨਾਲ ਤਾਂ ਨਹੀਂ ਹੋਈਆਂ।
ਕੰਪਨੀਆਂ ਦੇ ਨਾਲ ਕੰਮ ਕਰਨਾ ਤੇ ਆਪਣੇ ਸੋਸ਼ਲ ਮੀਡੀਆ ਤੇ ਜਾਂ ਆਪਣੇ YouTube channel ਬਣਾ ਕੇ ਕੰਮ ਕਰਨ 'ਚ ਕੀ ਫਰਕ ਆ?
ਹਾਂਜੀ। ਵੱਡੀਆਂ ਕੰਪਨੀਆਂ ਕਰਨੇ ਨਾਲ ਫਾਇਦਾ ਵੀ ਬਹੁਤ ਵਾ ਤੇ ਕਈ ਵਾਰੀ ਸਾਨੂੰ ਨੁਕਸਾਨ ਵੀ ਝੱਲਣਾ ਪੈ ਸਕਦਾ ਇਹਨਾਂ ਚੀਜ਼ਾਂ ਦਾ। ਸੋ ਨੁਕਸਾਨ ਇਹੀ ਆ ਕਿ ਜੋ ਆਪਾਂ, ਮੇਰਾ ਕੋਈ ਪਰਸਨਲ ਐਕਸਪੀਰੀਅੰਸ ਨਹੀਂ ਹੈਗਾ ਇਹਨਾਂ ਚੀਜ਼ਾਂ ਨੂੰ ਲੈ ਕੇ, ਪਰ ਜੋ ਵੀ ਆਪਾਂ ਨੈੱਟ 'ਤੇ ਪੜ੍ਹਦੇ ਹਾਂ ਜਾਂ ਜੋ ਵੀ ਆਪਾਂ ਨੈੱਟ 'ਤੇ ਦੇਖਦੇ ਹਾਂ, ਹੁਣ ਜਿੱਦਾਂ ਪਿੱਛੇ ਜੇ ਸੁਨੰਦਾ ਸ਼ਰਮਾ ਹੁਣਾਂ ਦਾ ਆਇਆ ਸੀਗਾ, ਸੋ ਕਈ ਕਈ ਵਾਰੀ ਉਹ ਚੀਜ਼ਾਂ ਨੂੰ ਲੈ ਕੇ ਵੀ ਅਸੀਂ ਪਿੱਛੇ ਪੈਰ ਪੱਟ ਜੀਦਾ ਵੀ ਅਸੀਂ ਕਿਸੇ ਕੰਪਨੀ ਨਾਲ ਕੰਮ ਨਹੀਂ ਕਰਨਾ।
ਨੁਕਸਾਨ ਕੀ?
ਸੋ ਆਪਣਾ ਚੈਨਲ ਆ, ਆਪਣੇ ਕੋਲ ਸਾਰਾ ਕੁਛ ਆਪਾਂ ਨੂੰ ਪਤਾ ਆ, Song ਰਿਲੀਜ਼ ਹੋਣੇ ਤੋਂ ਤੱਕ, ਉਹਦੀ ਪ੍ਰਮੋਸ਼ਨਾਂ ਤੱਕ ਆਪ ਹੀ ਸਾਰਾ ਕੁਝ ਕਰੀਦਾ। ਸੋ ਅਸੀਂ ਸੇਫ ਆ, ਕਿਸੇ ਦੇ ਥੱਲੇ ਅੰਡਰ ਕੋਈ ਕਿਸੇ ਦੇ ਸਾਈਨ ਨਹੀਂ ਕੀਤੇ ਜਾਂ ਕੁਛ। ਇਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਤਾਂ ਪਰਸਨਲੀ ਇਹੀ ਆ ਕਿ ਹੁਣ ਦੌਰ ਵੀ ਇੱਦਾਂ ਹੀ ਆ ਜੀ, ਦੂਜਾ ਕੰਪਨੀਆਂ ਨਾਲ ਕੰਮ ਕਰਨੇ ਦਾ ਦੌਰ ਪਹਿਲਾਂ ਸੀਗਾ, ਹੁਣ ਥੋੜ੍ਹਾ ਥੋੜ੍ਹਾ ਘੱਟ ਗਿਆ, ਸਾਰੇ ਇੰਡੀਪੈਂਡੈਂਟ ਆਰਟਿਸਟ ਬਣੀ ਜਾਂਦੇ ਆ। ਤੁਸੀਂ ਹੁਣ ਕੋਈ ਵੀ ਨਾਮ ਲੈ ਲਓ ਇੰਡਸਟਰੀ ਦੇ ਵਿੱਚ ਵੱਡੇ ਤੋਂ ਵੱਡਾ, ਉਹ ਸਾਰੇ ਆਪ ਦਾ ਹੀ ਕਰਦੇ ਆ। ਕੋਈ ਵੀ ਕਿਸੇ ਕੰਪਨੀ ਨਾਲ ਸਾਈਨ ਨਹੀਂ ਹੈਗਾ, ਕੋਈ ਵੀ ਕਿਸੇ ਕੰਪਨੀ ਨਾਲ, ਕਿਉਂਕਿ ਹੁਣ ਅਵੇਅਰਨੈਸ ਆ ਗਈ ਲੋਕਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ।
ਨਹੀਂ, ਪਰ ਜਿੱਦਾਂ ਤੁਸੀਂ ਸੁਨੰਦਾ ਸ਼ਰਮਾ ਦੀ ਗੱਲ ਕੀਤੀ ਹੈ, ਉਹਦੇ ਚ ਪਿੰਕੀ ਧਾਲੀਵਾਲ ਨੇ ਬੜਾ ਪੈਸਾ ਲਾਇਆ ਹੋਇਆ। ਮੈਂ ਖੁਦ ਅੱਜ ਤੋਂ 6 ਸਾਲ ਪਹਿਲਾਂ ਜਦ ਸੁਨੰਦਾ ਸ਼ਰਮਾ ਇੱਥੇ ਆਈ ਸੀ, ਸਾਡੇ ਇਟਲੀ ਵੀ ਸ਼ੋਅ ਲਾ ਕੇ ਗਈ ਆ।
ਹਾਂਜੀ।
ਤੇ ਉਹ ਪਿੰਕੀ ਧਾਲੀਵਾਲ ਤੇ ਪੁੱਛੇ ਤੋਂ ਬਗੈਰ ਪਾਣੀ ਨਹੀਂ ਸੀ ਪੀਂਦੀ, ਉਹਨੂੰ ਗੱਲ ਗੱਲ ਤੇ ਪਾਪਾ ਕਹਿੰਦੀ ਸੀ, ਉਹਦੇ ਤੋਂ ਪਰਮਿਸ਼ਨ ਲੈਂਦੀ ਸੀ। ਸੋ ਯਕਦਮ ਪਿੰਕੀ ਧਾਲੀਵਾਲ ਇਦਾਂ ਮਾੜਾ ਕਿੱਦਾਂ ਹੋ ਗਿਆ?
ਇਹ ਚੀਜ਼ ਬਾਰੇ ਮੈਨੂੰ ਐਡੀ ਜ਼ਿਆਦਾ ਵੀ ਮੈਂ ਕੋਈ ਵੀ ਟਿੱਪਣੀ ਨਹੀਂ ਇਹਦੇ ਤੇ ਕਰਨਾ ਚਾਹੂੰਗਾ, ਕਿਉਂਕਿ ਮੇਰੇ ਤੋਂ ਕੁਛ ਵੀ ਕੁਛ ਬੋਲ ਹੋ ਸਕਦਾ ਜਿਹੜਾ ਨਾ ਮੈਂ ਸੁਨੰਦਾ ਦੇ ਸ਼ਰਮਾ ਦੇ ਪੱਖ ਦੇ ਵਿੱਚ ਕੋਈ ਗੱਲ ਕਰਨਾ ਚਾਹੁੰਦਾ, ਨਾ ਮੈਂ ਪਿੰਕੀ ਧਾਲੀ ਸਰ ਦੇ ਵੀ ਹੱਕ ਦੇ ਵਿੱਚ ਕੋਈ ਗੱਲ ਕਰਨਾ ਚਾਹੁੰਦਾ। ਸੋ ਇਹ ਚੀਜ਼ਾਂ ਅਸੀਂ ਸੁਣਦੇ ਆ ਰਹੇ ਹਾਂ, ਮੈਨੂੰ ਨਹੀਂ ਪਤਾ ਉਹਨਾਂ ਦੇ ਵਿੱਚ ਕੀ ਹੋਇਆ ਕੀ ਨਹੀਂ, ਪਰ ਜਿੰਨਾ ਕੁ ਮੈਂ ਪੜ੍ਹਿਆ ਉਨਾ ਕੁ ਦੋਨਾਂ ਧਿਰਾਂ ਦੋਨਾਂ ਦਾ ਹੀ ਨੁਕਸਾਨ ਆ ਜੀ ਇਸ ਚੀਜ਼ ਨੂੰ ਲੈ ਕੇ। ਜਿਹੜੀਆਂ ਗੱਲਾਂ ਤੁਸੀਂ ਇੱਕ ਹਿਸਾਬ ਦੇ ਟੇਬਲ ਟਾਕ ਕਰ ਲੈਣੀ ਆ, ਉਹ ਜਦੋਂ ਨੈੱਟ ਤੇ ਆਉਂਦੀ ਆ ਉਹ ਗੰਦੀ ਹੀ ਹੁੰਦੀ ਆ ਹਮੇਸ਼ਾ, ਉਹ ਮਾੜੀ ਹੀ ਬਣ ਜਾਂਦੀ ਹੈ ਜੀ।
ਸੋ ਗੌਰਵ, ਯੰਗ ਜਨਰੇਸ਼ਨ ਆ, ਨਵਾਂ ਖੂਨ ਆ, ਮੈਂ ਅਸਲ ਸਮੇਂ ਬਦਲਦੇ ਦੀਆਂ ਗੱਲਾਂ ਕਰਦਾ ਹੁੰਨਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਜਿਹੜਾ ਆਉਣ ਵਾਲਾ ਸਮਾਂ ਵਾ ਪੰਜਾਬੀ ਗਾਇਕੀ ਦੇ ਲਈ, ਉਹ ਕਿਹੋ ਜਿਹਾ ਵਾ?
ਹਾਂਜੀ,
ਤੁਸੀਂ ਗੱਲ ਕੀਤੀ ਵੀ ਆਪਣੇ ਆਪ 'ਚ ਰਹਿਣਾ ਚਾਹੀਦਾ, ਆਪਣੇ ਤੌਰ ਤੇ ਸਾਰਾ ਕੁਝ ਕਰਨਾ ਚਾਹੀਦਾ ਵਾ।
ਹਾਂਜੀ।
ਤੁਹਾਨੂੰ ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਕੱਲੇ ਕੱਲੇ ਲਈ ਸਹੀ ਰਹੇਗਾ?
ਹਾਂਜੀ, ਕੱਲੇ ਕੱਲੇ ਲਈ ਠੀਕ ਰਹੂਗਾ ਜੀ। ਵਧੀਆ ਆਪਣਾ ਆਪਣਾ ਕੰਮ ਕਰਦੇ ਆ ਸਾਰੇ, ਕਿਸੇ ਦੇ ਅੰਡਰ ਨਹੀਂ। ਹੁਣ ਅੱਜ ਕੱਲ੍ਹ ਕਿਸੇ ਨੂੰ ਇਹ ਵੀ ਨਹੀਂ ਹੈਗਾ ਕਿ ਵੀ ਕੋਈ ਸਾਨੂੰ ਦੱਸੇ ਵੀ ਅਸੀਂ ਆਹ ਕਰਨਾ ਆਹ ਨਹੀਂ ਕਰਨਾ। ਹੁਣ ਅੱਜ ਕੱਲ੍ਹ ਸਾਰੇ ਆਪਣੀ ਮਰਜ਼ੀ ਦੇ ਮਾਲਕ ਨੇ, ਜੋ ਕਰਨਾ ਚਾਹੁੰਦੇ ਅਗਲੇ ਇੰਡੀਪੈਂਡੈਂਟ ਹੋ ਕੇ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ। ਜਦੋਂ ਇੱਕ ਕੰਪਨੀ ਨਾਲ ਆ ਜਾਣਾ ਫਿਰ ਉਹਦੇ ਵਿੱਚ ਤੁਹਾਨੂੰ ਉਹਨਾਂ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਕਈ ਵਾਰੀ, ਇਹ ਹੈ ਜੀ।
ਤੁਹਾਨੂੰ ਲੱਗਦਾ ਕਿ ਮਰਜ਼ੀ ਦੇ ਮਾਲਕ ਹੋਣਾ ਚੰਗਾ? ਕਿਉਂਕਿ ਸਾਡੇ ਬਜ਼ੁਰਗ ਤਾਂ ਕਹਿ ਦਿੰਦੇ ਸੀ ਕਿ ਕੰਧ ਦੀ ਵੀ ਸਲਾਹ ਲਵੋ।
ਹਾਂਜੀ, ਮਰਜ਼ੀ ਦੇ ਮਾਲਕ ਹੋਣਾ ਇੱਕ ਹੱਦ ਤੱਕ ਸਹੀ ਵੀ ਆ, ਪਰ ਐਂ ਆ ਕਿ ਜਿਹੜਾ ਬੰਦਾ ਕੋਈ ਤੁਸੀਂ ਸਲਾਹ ਲੈਣ ਵਾਲੇ ਤੁਹਾਡੇ ਓਬਵੀਅਸਲੀ 2-3 ਜਾਣੇ ਹੁੰਦੇ ਆ ਜਿਨ੍ਹਾਂ ਤੋਂ ਤੁਸੀਂ ਪੁੱਛ ਕੇ ਕੋਈ ਕਰਦੇ ਹੋ, ਉਹ ਕੋਈ ਕੰਪਨੀ ਵਾਲਾ ਹੋਵੇ, ਕੋਈ ਆਪਣਾ ਭਰਾ ਮਿੱਤਰ ਹੋਵੇ, ਕੋਈ ਆਪਣੇ ਘਰ ਦੇ ਹੋਣ, ਕਿਸੇ ਤੋਂ ਵੀ ਸਲਾਹ ਲੈ ਕੇ ਤੁਸੀਂ ਕੋਈ ਚੀਜ਼ ਕਰ ਸਕਦੇ ਹੋ। ਸੋ ਇੱਕ ਹੱਦ ਤੱਕ ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਕੁਛ ਅਸੀਂ ਕਰਦੇ ਹਾਂ ਉਸ ਹਿਸਾਬ ਨਾਲ ਸਾਨੂੰ, ਮੈਂ ਅੱਗੇ ਉਹੀ ਦੱਸ ਰਿਹਾ ਕਿ ਜਿੱਦਾਂ ਅਸੀਂ ਚੱਲਦੇ ਹਾਂ, ਅਸੀਂ ਤਾਂ ਸਲਾਹ ਦੇਵਾਂਗੇ ਵੀ ਉੱਦਾਂ ਹੀ ਚਲੋ ਅੱਗੇ ਤੁਸੀਂ, ਹੈ ਨਾ। ਹਾਂਜੀ।
ਆਪਣੇ ਆਪ ਚੱਲਣਾ ਸਹੀ ਆ?
ਹਾਂਜੀ, ਅੰਡਰ ਤੁਹਾਡੇ ਕੰਟਰੋਲ ਆ ਜੀ, ਤੁਸੀਂ ਜਿੰਨਾ ਕੁਛ ਕਰਨਾ ਚਾਹੁੰਦੇ ਹੋ, ਤੁਹਾਨੂੰ ਕੋਈ ਪਾਬੰਦੀ ਨਹੀਂ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਬੋਲ ਨੂੰ ਲੈ ਕੇ, ਕਿਸੇ ਗਾਣੇ ਨੂੰ ਲੈ ਕੇ, ਕਿਸੇ ਮਿਊਜ਼ਿਕ ਨੂੰ ਲੈ ਕੇ। ਤੁਸੀਂ ਆਪਣਾ ਆਪਣਾ ਓਪੀਨੀਅਨ ਰੱਖ ਸਕਦੇ ਹੋ ਅੱਗੇ ਵੀ ਮੈਂ ਇਹ ਨਹੀਂ ਚੀਜ਼ ਮੈਂ ਕਰਨਾ ਚਾਹੁੰਦਾ ਜਾਂ ਮੈਂ ਆਹ ਕਰਨਾ ਚਾਹੁੰਦਾ। ਸੋ ਇਹੀ ਆ ਜੀ, ਆਪਣੇ ਇੰਡੀਪੈਂਡੈਂਟ ਆਰਟਿਸਟ ਦਾ ਇਹੀ ਆ ਕਿ ਬੰਦਾ ਵਧੀਆ ਆਪਣੇ ਤਰੀਕੇ ਨਾਲ ਖੁੱਲ੍ਹ ਕੇ ਚੱਲ ਸਕਦਾ ਜੀ ਇਸ ਫੀਲਡ ਦੇ ਵਿੱਚ।
ਇਟਲੀ ਵਰਗੇ ਦੇਸ਼ ਚੋਂ ਬੈਠ ਕੇ ਮੈਨੇਜ ਕਰ ਪਾਓਗੇ?
ਹਾਂਜੀ।
ਅੱਗੇ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ ਤੇ ਕਿੱਦਾਂ ਜਾਓਗੇ? ਇੱਥੋਂ ਮੈਨੇਜ ਹੋ ਜੂ ਸਾਰਾ ਕੁਝ?
ਮੈਨੇਜ ਹਾਂਜੀ, ਕਰਨੇ ਵਾਲਾ ਹੋਵੇ ਬੰਦਾ ਤਾਂ ਸਾਰਾ ਕੁਝ ਹੀ ਹੋ ਜਾਂਦਾ ਜੀ। ਮੈਨੇਜ ਇਹਨਾਂ ਚੀਜ਼ਾਂ ਲੈ ਕੇ ਹੁਣ ਤੱਕ ਵੀ ਕਰੀ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ। ਅੱਗੇ ਆਬਵੀਅਸਲੀ ਗੱਲ ਆ, ਜਦੋਂ ਅਸੀਂ ਅੱਗੇ ਵਧਾਂਗੇ ਇਸ ਫੀਲਡ ਦੇ ਵਿੱਚ, ਸੋ ਤੁਹਾਨੂੰ ਤੰਗੀਆਂ ਪਰੇਸ਼ਾਨੀਆਂ ਤਾਂ ਆਉਣੀਆਂ ਹੀ ਨੇ। ਸੋ ਹੌਲੀ ਹੌਲੀ ਉਹਨਾਂ ਨਾਲ ਵੀ ਨਜਿੱਠਣਾ ਸਿੱਖ ਲਵਾਂਗੇ ਜੀ।
ਇੱਕ ਜਿਹੜਾ ਅੱਜ ਨੌਜਵਾਨ ਇੱਥੇ ਆ ਰਿਹਾ, ਉਹਦਾ ਕੀ ਫਿਊਚਰ ਆ?
ਸੋ ਜਿਹੜੇ ਤਾਂ ਨੌਜਵਾਨ ਆ ਰਹੇ ਨੇ, ਵਧੀਆ ਆਪਣਾ ਕੰਮ ਕਰਨ ਦੇ ਵਿੱਚ ਜਿਹੜਾ ਉਹਨਾਂ ਦੀ ਚੀਜ਼ ਵਾ, ਜਿਹੜਾ ਜਿਹੜਾ ਆਪਣਾ ਆਪਣਾ ਪੈਸ਼ਨ ਆ, ਉਸ ਹਿਸਾਬ ਨਾਲ ਬੰਦਾ ਸੋਚ ਕੇ ਆਉਂਦਾ। ਸੋ ਅਸੀਂ ਇਹਨਾਂ ਚੀਜ਼ਾਂ ਚੋਂ ਨੌਜਵਾਨਾਂ ਦੇ ਅੰਡਰ ਅਸੀਂ ਨਹੀਂ ਆਉਂਦੇ, ਕਿਉਂਕਿ ਅਸੀਂ ਘਰਦਿਆਂ ਦੇ ਅੰਡਰ ਆ ਗਏ ਨਾ ਇਟਲੀ ਦੇ ਵਿੱਚ। ਸਾਨੂੰ ਇਦਾਂ ਦੀਆਂ ਚੀਜ਼ਾਂ ਦਾ ਤੰਗੀਆਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਝੱਲਣੀਆਂ ਪੈਂਦੀਆਂ, ਉਹਨਾਂ ਦੇ ਬਾਰੇ ਸਾਨੂੰ ਸ਼ਾਇਦ ਇੰਨਾ ਨਹੀਂ ਪਤਾ। ਸੋ ਮੈਂ ਉਹਨਾਂ ਬਾਰੇ ਇੰਨਾ ਕੁਝ ਦੱਸ ਵੀ ਨਹੀਂ ਸਕਦਾ।
ਸੋ ਮਿਊਜ਼ਿਕ ਦੇ ਨਾਲ ਜੁੜੇ ਹੋ, ਮਿਊਜ਼ਿਕ ਇੰਡਸਟਰੀ ਦੇ ਨਾਲ ਸੰਬੰਧ ਆ।
ਹਾਂਜੀ।
ਜਦੋਂ ਮੈਂ ਗੱਲ ਕਰਾਂਗਾ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਕੈਨੇਡਾ ਤੇ ਅਮਰੀਕਾ ਦੀ, ਇਹ ਉਹ ਪੰਜ ਕੰਟਰੀਆਂ ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਪੰਜਾਬੀ ਫਿਲਮਾਂ ਅੱਜ ਦੇ ਦੌਰ 'ਚ ਬਣ ਰਹੀਆਂ।
ਹਾਂਜੀ।
ਵੈਸੇ ਹਿੰਦੀ ਫਿਲਮਾਂ ਸਵਿਟਜ਼ਰਲੈਂਡ ਦੇ ਵਿੱਚ ਵੀ ਬਹੁਤ ਬਣੀਆਂ, ਪਰ ਅਸੀਂ ਪੰਜਾਬੀਅਤ ਦਾ ਝੰਡਾ ਚੁੱਕਿਆ ਹੋਇਆ, ਅਸੀਂ ਪੰਜਾਬੀ ਬੋਲਦੇ ਹਾਂ।
ਹਾਂਜੀ। ਹਾਂਜੀ।
ਸੋ ਪੰਜਾਬੀਅਤ ਦੀ ਗੱਲ ਕਰਾਂਗੇ।
ਹਾਂਜੀ।
ਇਟਲੀ ਦੇ ਵਿੱਚ ਵੀ ਕੋਈ ਐਸਾ ਮਾਹੌਲ ਹੈ, ਇੱਥੇ ਵੀ ਕੋਈ ਫਿਲਮਾਂ ਬਣਦੀਆਂ ਵਾ, ਇੱਥੇ ਵੀ ਤੁਹਾਨੂੰ ਆਰਟਿਸਟ ਮਿਲ ਜਾਂਦੇ ਆ ਫਿਲਮਾਂ ਬਣਾਉਣ ਲਈ, ਕੋਈ ਸੈਟਅਪ ਹੈਗੇ ਆ?
ਫਿਲਮਾਂ ਵਾਲੀ ਇੰਡਸਟਰੀ ਤਾਂ ਇੱਥੇ ਜੀ ਬਿਲਕੁਲ ਹੀ ਜ਼ੀਰੋ ਆ ਜੀ। ਫਿਲਮ ਇੰਡਸਟਰੀ ਇੱਥੇ ਹੈ ਨਹੀਂ ਇੰਨੀ। ਆਪਣੇ ਪੰਜਾਬੀ ਭਰਾ ਵੀਡੀਓ ਵੂਡੀਓ ਲਈ ਹੈਗੇ ਆ, ਜਿਹੜੇ ਮਿਊਜ਼ਿਕ ਵੀਡੀਓਜ਼ ਕਰਦੇ ਨੇ, ਜਾਂ ਕੋਈ ਹੋਰ ਵੀਡੀਓਜ਼ ਵੈਡਿੰਗ ਵਾਲੀਆਂ ਹੋ ਗਈਆਂ, ਤਾਂ ਉਹ ਵਾਲੀਆਂ ਹੈਗੀਆਂ, ਪਰ ਫਿਲਮ ਇੰਡਸਟਰੀ ਦਾ ਜੀ ਇੱਥੇ ਕੋਈ ਨਹੀਂ ਹੈਗਾ।
ਆਉਣ ਵਾਲੇ ਸਮੇਂ 'ਚ ਲੱਗਦਾ ਕੁਛ ਕਿ ਇੱਥੇ ਮਾਹੌਲ ਬਣੂਗਾ?
ਜਿਸ ਹਿਸਾਬ ਨਾਲ ਆਰਟਿਸਟ ਨੇ ਇੱਥੇ ਕੋਈ ਇਦਾਂ ਦੇ ਕੰਮਾਂ ਨੂੰ ਲੈ ਕੇ ਰੁਚੀ ਨਹੀਂ ਰੱਖਦਾ, ਐਕਟਿੰਗ ਵੱਲ ਕੋਈ ਇੱਥੇ ਮੈਂ ਰੇਅਰਲੀ ਦੇਖਿਆ ਕੋਈ ਵੀ। ਸ਼ਾਇਦ ਮੈਨੂੰ ਲੱਗਦਾ ਕਿ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ ਜਿਹਨੇ ਮੈਨੂੰ ਇਹ ਕਿਹਾ ਵੀ ਮੈਂ ਐਕਟਿੰਗ ਕਰਦਾ ਵੀਰੇ। ਜਾਂ ਹਾਂ, ਆਪਣਾ ਗਾਣੇ ਵਾਲਾ ਫੀਲਡ ਆ, ਸੋ ਇਸ ਹਿਸਾਬ ਨਾਲ ਸਾਨੂੰ ਮਾਡਲ ਮਿਲ ਜਾਂਦੇ ਨੇ ਜਿਹੜੇ ਗਾਣੇ ਦੇ ਵਿੱਚ ਐਕਟ ਕਰਨਾ ਚਾਹੁੰਦੇ ਆ ਜਾਂ ਕੁਛ, ਪਰ ਫਿਲਮਾਂ ਨੂੰ ਲੈ ਕੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਅੱਗੇ ਪ੍ਰੋਸੈਸ ਹੋਊਗੀ ਆਬਵੀਅਸਲੀ।
ਤੁਸੀਂ ਗੱਲ ਕੀਤੀ, ਮੈਂ ਗੱਲ ਟੋਕਦਾ ਕਿ ਮਾਡਲ ਮਿਲ ਜਾਂਦੇ ਆ, ਹਨਾ?
ਹਾਂਜੀ।
ਇੱਥੇ ਕੁੜੀਆਂ ਵੀ ਅਵੇਲੇਬਲ ਹੈਗੀਆਂ ਜਿਹੜੀਆਂ ਮਤਲਬ ਫਿਲਮ ਇੰਡਸਟਰੀ ਦੇ ਨਾਲ ਕੰਮ ਕਰਨੀਆਂ ਚਾਹੁੰਦੀਆਂ ਜਾਂ ਗੀਤਾਂ 'ਚ ਕੰਮ ਕਰਨਾ ਚਾਹੁੰਦੀਆਂ? ਕਿਉਂਕਿ ਜਦੋਂ ਆਪਾਂ ਗੱਲ ਕੈਨੇਡਾ ਦੀ ਕਰਦੇ ਆ ਨਾ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੀਰੂ ਬਾਜਵਾ, ਹਰਭਜਨ ਮਾਨ, ਇਹ ਸਾਰੇ ਦੇ ਸਾਰੇ ਪੈਦਾਇਸ਼ੀ ਉੱਥੋਂ ਦੀ ਆ।
ਹਾਂਜੀ।
ਜੇ ਆਪਾਂ ਕਹਿ ਲਵਾਂ ਕਿ ਇਹਨਾਂ ਦਾ ਜਨਮ ਉੱਥੋਂ ਦਾ ਸੀਗਾ, ਇਹਨਾਂ ਨੇ ਉੱਥੋਂ ਪੈਰ ਜਿਹੜਾ ਵਾ ਉਹ ਪੰਜਾਬੀ ਫਿਲਮ ਇੰਡਸਟਰੀ 'ਚ ਰੱਖਿਆ।
ਹਾਂਜੀ। ਹਾਂਜੀ।
ਇੱਥੇ ਵੀ ਤੁਹਾਨੂੰ ਆਰਟਿਸਟ ਮਿਲਦੇ ਇਸ ਤਰ੍ਹਾਂ ਦੇ?
ਹਾਂਜੀ ਹਾਂਜੀ, ਬਹੁਤ ਬਹੁਤ ਆਰਟਿਸਟ ਨੇ, ਬਹੁਤ ਕੁੜੀਆਂ ਨੇ, ਬਹੁਤ ਮੁੰਡੇ ਨੇ ਜਿਹੜੇ ਗਾਣਿਆਂ ਦੇ ਵਿੱਚ ਐਕਟ ਕਰਨਾ ਚਾਹੁੰਦੇ ਆ। ਸੋ ਇਦਾਂ ਨੇ, ਹਾਂਜੀ, ਮਿਲਦੇ ਆ।
ਕੋਈ ਪਾਬੰਦੀ ਤਾਂ ਨਹੀਂ ਕੁੜੀਆਂ ਤੇ?
ਪਾਬੰਦੀ ਜਿੱਥੋਂ ਤੱਕ ਮੈਨੂੰ ਲੱਗਦਾ, ਜਿੱਥੋਂ ਤੱਕ ਜੇ ਕੁੜੀ ਕੋਈ ਕਰਨਾ ਚਾਹੁੰਦੀ ਹੈ, ਮੈਨੂੰ ਲੱਗਦਾ ਘਰਦਿਆਂ ਵੱਲੋਂ ਪਾਬੰਦੀ ਤਾਂ ਕੋਈ ਇਦਾਂ ਦੀ ਕੋਈ ਹੈ ਨਹੀਂ। ਸੋ
ਇਹ ਸੀ ਗੌਰਵ ਜੀ ਦਾ ਹੁਣੇ ਹੁਣੇ ਗਾਣਾ ਮਸ਼ਹੂਰ ਹੋਇਆ, ਤੁਸੀਂ ਸਾਰਿਆਂ ਨੇ ਬੜੇ ਰੂਹ ਦੇ ਨਾਲ ਸੁਣਿਆ ਤੇ ਮੈਨੂੰ ਆਸ ਆ ਕਿ ਇਹਦੇ ਆਉਣ ਵਾਲੇ ਗੀਤਾਂ ਨੂੰ ਵੀ ਤੁਸੀਂ ਇਸੇ ਹੀ ਤਰ੍ਹਾਂ ਪਿਆਰ ਬਖਸ਼ੋਗੇ। ਸੋ ਬਹੁਤ ਵਧੀਆ ਇਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ, ਇਹਨਾਂ ਨੇ ਯੂਰਪ ਨਿਊਜ਼ ਟੀਮ ਦੇ ਨਾਲ ਸਾਰੀ ਗੱਲਬਾਤ ਖੋਲ੍ਹੀ ਔਰ ਸੰਖੇਪ ਦੇ ਵਿੱਚ ਦੱਸਿਆ ਕਿ ਜਿਹੜਾ ਉਹ ਇਟਲੀ ਵਾਲਾ ਗਾਣਾ ਕਿੱਦਾਂ ਬਣਿਆ ਵਾ। ਸੋ ਬਹੁਤ ਬਹੁਤ ਧੰਨਵਾਦ ਗੌਰਵ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਸਪੈਸ਼ਲੀ thank you Italy ਵਾਲਿਆਂ ਦਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਇਸ ਗਾਣੇ ਨੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ ਵੀ ਇੰਟਰਵਿਊ ਲੈਣ ਆਏ ਮੇਰੀ।
ਸੋ ਧੰਨਵਾਦ।
ਧੰਨਵਾਦ।